ਗੁਰਦੁਆਰੇ ਦੇ ਸ਼ਬਦ ਦੇ ਅਰਥ ਮਹਾਨ ਕੋਸ਼ ਵਿੱਚੋਂ ਲੱਭਿਓ, ਪੜ੍ਹਿਓ। ਉਹਦੇ ਵਿੱਚ, ਮਹਾਨ ਕੋਸ਼ ਦੇ ਵਿੱਚ ਅੱਠ ਪੰਨੇ ਲਿਖੇ ਹੋਏ ਨੇ ਕਿ ਗੁਰਦੁਆਰਾ ਸਾਹਿਬ ਹੁੰਦਾ ਕੀ ਹੈ, ਗੁਰਦੁਆਰਾ ਅਸੀਂ ਕਿਹਨੂੰ ਕਹਿੰਦੇ ਹਾਂ। ਤੇ ਮੈਨੂੰ ਵਿਸ਼ਾ ਦਿੱਤਾ ਗਿਆ ਸੀ ਉਦੋਂ ਗੁਰਦੁਆਰਾ ਸਾਹਿਬ ਅਤੇ ਸਿਹਤ ਸੰਭਾਲ। ਸ਼ਾਇਦ ਤੁਹਾਡੇ ਚੋਂ ਬਹੁਤਿਆਂ ਨੂੰ ਇਹ ਸੁਣ ਕੇ ਹੈਰਾਨੀ ਹੋਵੇ ਕਿ ਗੁਰਦੁਆਰਾ ਸਿਰਫ ਪੂਜਾ ਅਰਚਾ ਦਾ ਸਥਾਨ ਨਹੀਂ ਸੀ ਤੇ ਨਾ ਹੈ। ਗੁਰਦੁਆਰੇ ਦੇ ਅਰਥ ਮੈਂ ਬਾਰ-ਬਾਰ ਕਹਿ ਰਿਹਾ ਕਿ ਮਹਾਨ ਕੋਸ਼ ਚੋਂ ਪੜ੍ਹ ਲਿਓ, ਉਹਦਾ ਕਾਰਨ ਤੁਹਾਨੂੰ ਆਪਣੇ ਆਪ ਸਮਝ ਆਊ ਕਿ ਗੁਰਦੁਆਰਾ ਹੁੰਦਾ ਕੀ ਹੈ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਣਨ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ, ਉਹਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਉਪਜਿਆ। ਕੱਲ੍ਹ ਵੀ ਇੱਥੇ ਕੋਈ ਮੇਰਾ ਵੀਰ ਗੱਲ ਕਰਕੇ ਗਿਆ ਸੀ ਕਿ ਅਸੀਂ ਸਿੱਖ ਫਲਸਫੇ ਤੋਂ ਬਹੁਤ ਦੂਰ ਚਲੇ ਗਏ ਤੇ ਸਾਡੀ ਹਾਲਤ ਇਸ ਕਰਕੇ ਇਹ ਪਹੁੰਚੀ ਹੈ। ਅਸੀਂ ਸਿੱਖ ਫਲਸਫੇ ਨੂੰ ਕਦੇ ਨਹੀਂ ਖੰਗਾਲਿਆ, ਅਸੀਂ ਕਦੇ ਟੁੱਬੀ ਨਹੀਂ ਮਾਰੀ। ਮੈਂ ਕੁਐਸਚਨ ਬਹੁਤ ਸਾਰੇ ਕਰ ਸਕਦਾ ਜਿਹੜੇ ਮੋਹਰਲੀ ਕਤਾਰ 'ਚ ਵੀ ਬੈਠੇ ਨੇ। ਮੈਂ ਕੁਐਸਚਨ ਆਪਣੇ ਹਿੰਦੂ ਵੀਰਾਂ ਨੂੰ ਵੀ ਕਰਦਾ ਹੁੰਦਾ। ਮੇਰੇ ਨਾਲ ਮੇਰੇ ਦੋਸਤ, ਮੇਰੇ ਸੀਨੀਅਰ ਡਾਕਟਰ ਜਮਸ਼ੀਦ ਅਲੀ ਖਾਨ ਵੀ ਇੱਥੇ ਬੈਠੇ ਨੇ। ਮੈਂ ਬਹੁਤ ਸਾਰੇ ਮੁਸਲਮ ਵੀਰਾਂ ਨੂੰ ਵੀ ਇਹ ਗੱਲ ਕੀਤੀ ਕਿ ਯਾਰ, ਤੁਸੀਂ ਕਦੇ ਪਵਿੱਤਰ ਕੁਰਾਨ ਨੂੰ ਪੜ੍ਹਿਆ? ਹਿੰਦੂ ਵੀਰਾਂ ਨੂੰ ਬਹੁਤ ਬਹੁਤ ਵਾਰ ਪੁੱਛਿਆ ਕਿ ਕਦੇ ਤੁਸੀਂ ਪੁਰਾਣ, ਉਪਨਿਸ਼ਦ ਇਹ ਪੜ੍ਹੇ? ਤੇ ਮੈਂ ਤੁਹਾਨੂੰ ਵੀ ਪੁੱਛਦਾ ਕਿ ਤੁਸੀਂ ਸਾਖੀਆਂ ਸੁਣਦੇ ਹੋ, ਗੁਰਦੁਆਰਿਆਂ 'ਚ ਕਥਾ ਸੁਣਦੇ ਹੋ ਜਾ ਕੇ, ਪੜ੍ਹੇ ਲਿਖੇ ਲੋਕ, ਕੀ ਕਦੀ ਹਿੰਮਤ ਕੀਤੀ ਕਿ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਿਆ ਜਾਵੇ? ਜਦੋਂ ਮੈਂ ਅੱਜ ਇੱਥੇ ਆਉਣਾ ਸੀ ਤੇ ਮੈਂ ਫਿਰ ਉਹੀ ਆਪਣੀ ਅਕੀਦਤ ਨੂੰ ਛੂਹਿਆ ਕਿ ਸਵੇਰੇ ਉੱਠ ਕੇ ਮੈਂ ਦਰਬਾਰ ਸਾਹਿਬ ਦਾ ਹੁਕਮਨਾਮਾ ਜਦੋਂ ਤੋਂ ਇਹ ਆਉਣ ਲੱਗਾ, ਮੈਂ ਉਦੋਂ ਤੋਂ ਸੁਣਦਾ। ਅੱਜ ਦਾ ਹੁਕਮਨਾਮਾ ਸਭ ਨੂੰ ਸ਼ਾਇਦ ਪਤਾ ਹੋਵੇ, ਬਹੁਤ ਵਧੀਆ ਹੁਕਮਨਾਮਾ। ਤੇ ਉਹਨੇ ਮੈਨੂੰ ਸੇਧਤ ਕੀਤਾ ਕਿ ਯਾਰ, ਤੂੰ ਸਿਰਫ ਇਸੇ ਤੇ ਰਵੀਂ। ਤੇ ਉਹ ਸੀ ਨਾਮੇ ਹੀ ਤੇ ਸਭ ਕੁਝ ਹੋਆ। ਨਾਮ ਦੀ ਵਡਿਆਈ, ਨਾਮ ਦੀ ਸਿੱਖਿਆ, ਨਾਮ ਦੀ ਸੋਝੀ ਜਦੋਂ ਤੋਂ ਅਸੀਂ ਵਿਸਾਰੀ ਹੈ, ਅਸੀਂ ਗਿਰਾਵਟ ਵੱਲ ਗਏ। ਜਿਸ ਸਰੂਪ ਨਾਲ ਮੈਂ ਯੂਨੀਵਰਸਿਟੀ ਦਾ ਅਧਿਆਪਕ ਬਣਿਆ, ਮੇਰੀ ਜ਼ਿੰਮੇਵਾਰੀ ਸੀ ਕਿ ਮੈਂ ਇਸ ਸਰੂਪ ਤੇ ਪਹਿਰਾ ਦੇਵਾਂ, ਤੇ ਮੈਂ ਹੁਣ ਤੱਕ ਦਿੱਤਾ।
ਅਸੀਂ ਇੱਥੇ ਅਕਾਲੀ ਦਲ ਦੀ ਗੱਲ ਕਰ ਰਹੇ ਹਾਂ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰ ਰਹੇ ਹਾਂ। ਉਹਦੀਆਂ ਪ੍ਰਾਪਤੀਆਂ ਵੀ ਅਸੀਮਤ ਸਨ ਤੇ ਹੈਗੀਆਂ। ਅਸੀਂ ਇੱਕਦਮ ਪੋਚਾ ਨਹੀਂ ਫੇਰ ਸਕਦੇ। ਇਤਿਹਾਸ 'ਚ ਪੜ੍ਹਿਓ ਕਿ ਜਿਸ ਦਿਨ ਬਾਬਾ ਖੜਕ ਸਿੰਘ ਨੂੰ ਚਾਬੀਆਂ ਮਿਲੀਆਂ ਸੀ ਤੇ ਗਾਂਧੀ ਨੇ ਸ਼ਬਦ ਕਿਹੜੇ ਭੇਜੇ ਸੀ ਬਾਬਾ ਖੜਕ ਸਿੰਘ ਨੂੰ, ਕਿ ਤੁਸੀਂ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ।